ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਤੁਹਾਨੂੰ ਲੈ ਕੇ ਆਏ ਹਾਂ ਕੈਨੇਡਾ ਦਾ ਉਹ ਸਟੋਰ ਜਿਹੜਾ ਕਿ ਸਭ ਤੋਂ ਸਸਤਾ ਆ ਤੇ ਸਭ ਤੋਂ ਬਹੁਤ ਵਧੀਆ ਚੀਜ਼ਾਂ ਇੱਥੇ ਮਿਲਦੀਆਂ ਨੇ। ਜਿਵੇਂ ਕਿ ਤੁਸੀਂ ਲਾਸਟ ਵੀਡੀਓ ਦੇ ਵਿੱਚ ਦੇਖਿਆ ਸੀਗਾ, ਇਹ ਵੀਡੀਓ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਆ। ਉਹ ਵਾਲੀ ਵੀਡੀਓ ਦੇ ਵਿੱਚ ਬੇਸਿਕਲੀ ਉਹ ਜਿਹੜਾ ਸਟੋਰ ਸੀ, ਉਹ ਉਹਦੇ ਵਿੱਚ ਚੀਜ਼ਾਂ ਹੈਗੀਆਂ ਸੀਗੀਆਂ, ਪਰ ਉਹ ਕਈ ਚੀਜ਼ਾਂ ਯੂਜ਼ਡ ਹੁੰਦੀਆਂ ਨੇ, ਪਰ ਇੱਥੇ ਟੋਟਲੀ ਨਵੀਆਂ ਚੀਜ਼ਾਂ ਹੁੰਦੀਆਂ ਨੇ ਤੇ ਇਹਦਾ ਪ੍ਰਾਈਸ ਮੈਕਸੀਮਮ ਪੰਜ ਡਾਲਰ, ਚਾਰ ਪੰਜ ਡਾਲਰ ਤੱਕ ਮੈਕਸੀਮਮ ਹੁੰਦਾ ਤੇ ਇੱਕ ਡਾਲਰ ਪੰਜਾਹ ਸੈਂਟ ਤੋਂ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਨੇ। ਆਹ ਮੈਂ ਤੁਹਾਨੂੰ ਕਹਿ ਰਹੀ ਸੀਗੀ, ਆਹ ਚੀਜ਼ ਮੈਂ ਜਦੋਂ ਪਹਿਲੀ ਵਾਰੀ ਦੇਖੀ ਸੀ, ਮੈਂ ਇੰਨਾ ਜ਼ਿਆਦਾ ਡਰ ਗਈ ਸੀਗੀ ਨਾ, ਹੁਣ ਵੀ ਡਰ ਲੱਗਦਾ ਮੈਨੂੰ ਤਾਂ ਇਹ ਚੀਜ਼ਾਂ ਦੇਖ ਕੇ। ਇਹ ਅੱਗੇ ਹੁਣ ਹੈਲੋਵੀਨ ਆਊਗਾ, ਉਹਦੇ ਕਰਕੇ ਇਹਨਾਂ ਨੇ ਪਹਿਲਾਂ ਹੀ ਸਾਰਾ ਲਿਆ ਕੇ ਰੱਖ ਲਿਆ ਸਮਾਨ। ਆਏ ਮੈਨੂੰ ਲੱਗਦਾ ਨੈਕਸਟ ਮੰਥ ਆ ਜਾਂ ਮੈਂ ਸ਼ੋਰ ਨਹੀਂ ਆ ਕਿੰਨੀ ਤਰੀਕ ਦਾ ਹੁੰਦਾ। ਤੇ ਇਹਦੀ ਸਭ ਤੋਂ ਜ਼ਰੂਰੀ ਗੱਲ ਪਤਾ ਕੀ ਆ? ਇੱਥੇ ਛੋਟੇ ਬੱਚੇ ਹੁੰਦੇ ਆ ਨਾ, ਉਹ ਇਹ ਵਾਲੇ ਕੱਪੜੇ ਪਾ ਕੇ ਇੱਦਾਂ ਤੇ ਆਪਣੇ ਦਿਲੋਂ ਤਾਂ ਉਹ ਭੂਤਾਂ ਬਣੇ ਹੁੰਦੇ ਆ ਡਰਾਉਣੇ, ਤੇ ਫਿਰ ਉਹ ਘਰ ਘਰ ਜਾ ਕੇ ਕੈਂਡੀਜ਼ ਮੰਗਦੇ ਆ। ਸਾਰਿਆਂ ਨੇ ਕੈਂਡੀਆਂ ਵਗੈਰਾ ਲਿਆ ਕੇ ਰੱਖੀਆਂ ਹੁੰਦੀਆਂ ਨੇ ਤੇ ਫਿਰ ਜਦੋਂ ਉਹ ਡੋਰ ਨੌਕ ਕਰਦੇ ਆ ਨਾ, ਤਾਂ ਫਿਰ ਉਹਨਾਂ ਨੂੰ ਕੈਂਡੀਆਂ ਦਿੱਤੀਆਂ ਜਾਂਦੀਆਂ ਨੇ ਬੱਚਿਆਂ ਨੂੰ। ਬਹੁਤ ਫਨ ਹੀ ਹੁੰਦਾ ਇੱਕ ਤਰ੍ਹਾਂ ਦਾ। ਸੋ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਐਕਟੀਵਿਟੀਜ਼ ਵਧੀਆ ਵਧੀਆ ਛੋਟੇ ਛੋਟੇ ਬੱਚਿਆਂ ਲਈ। ਆਹ ਦੇਖੋ, ਸਾਰਾ ਇਹਨਾਂ ਨੇ ਉਵੇਂ ਡੈਕੋਰੇਟ ਕੀਤਾ ਹੋਇਆ। ਇੱਥੇ ਹਰ ਤਰ੍ਹਾਂ ਦਾ, ਚਾਹੇ ਕੋਈ ਸਟੂਡੈਂਟ ਹੋਵੇ, ਚਾਹੇ ਕੋਈ ਵਰਕ ਪਰਮਿਟ ਵਾਲਾ, ਚਾਹੇ ਕੋਈ ਪੀ ਆਰ ਆ, ਚਾਹੇ ਕੋਈ ਸਿਟੀਜ਼ਨ ਆ, ਸਾਰੇ ਹੀ ਇਸ ਸਟੋਰ 'ਤੇ ਵਿਜ਼ਿਟ ਕਰਦੇ ਆ ਤੇ ਬਹੁਤ ਸਾਰੀਆਂ ਆਪਣੀਆਂ ਡੇਲੀ ਯੂਜ਼ ਦੀਆਂ ਚੀਜ਼ਾਂ ਲੈ ਕੇ ਜਾਂਦੇ ਆ, ਕਿਉਂਕਿ ਇਹ ਹਰ ਇੱਕ ਦਾ ਬਜਟ ਫਰੈਂਡਲੀ ਵੀ ਆ। ਤੇ ਦੂਜੀ ਗੱਲ ਜਿਹੜੀ ਸਭ ਤੋਂ ਜ਼ਰੂਰੀ ਆ, ਇੰਨੀ ਕੁ ਜ਼ਿਆਦਾ ਵਧੀਆ ਕੁਆਲਿਟੀ ਦੀਆਂ ਚੀਜ਼ਾਂ ਹੁੰਦੀਆਂ ਨੇ ਨਾ ਤੇ ਡਿਜ਼ਾਇਨ ਇੰਨੇ ਕੁ ਜ਼ਿਆਦਾ ਹੁੰਦੇ ਆ, ਕਲੈਕਸ਼ਨ ਇੱਥੇ। ਜਿਵੇਂ ਹੁਣ ਤੁਸੀਂ ਜਿਹੜੀਆਂ ਚੀਜ਼ਾਂ ਦੇਖ ਲਓਗੇ, ਅਗਲੀ ਵਾਰ ਤੁਹਾਨੂੰ ਉਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਨਹੀਂ, ਅਗਲੀ ਵਾਰ ਚੇਂਜ ਹੋਈਆਂ ਹੁੰਦੀਆਂ ਨੇ। ਇੰਨਾ ਕੁ ਜ਼ਿਆਦਾ ਸਟਾਕ ਆਉਂਦਾ ਬਦਲ ਬਦਲ ਕੇ। ਸੋ ਬਹੁਤ ਸੋਹਣਾ ਸਟੋਰ ਆ, ਦੇਖਿਓ ਸਾਰੀ ਵੀਡੀਓ ਨੂੰ, ਫਿਰ ਐਂਡ ਤੇ ਜਾ ਕੇ ਆਪਣਾ ਰਿਵਿਊ ਦਿਓ ਕਿ ਤੁਹਾਨੂੰ ਇਹ ਸਟੋਰ ਕਿਵੇਂ ਦਾ ਲੱਗਿਆ। ਤੇ ਮੇਰਾ ਇਹ one of the favourite store ਆ। ਮੈਂ ਕਈ ਵਾਰੀ ਜੇ ਕੁਝ ਨਹੀਂ ਵੀ ਲੈਣਾ ਹੁੰਦਾ ਨਾ, ਮੈਂ ਤਾਂ ਵੀ ਜਦੋਂ ਘਰ ਫ੍ਰੀ ਹੁੰਦੀ ਆ, ਮੈਂ ਮੈਂ ਵਿਹਲੀ ਨਹੀਂ ਬੈਠਦੀ ਘਰ, ਤਾਂ ਵੀ ਮੈਂ ਇੱਥੇ ਆਊਟਿੰਗ ਕਰਨ ਆ ਜਾਂਦੀ ਹੁੰਦੀ ਹਾਂ। ਲਾਈਕ ਇੰਨਾ ਕੁ ਜ਼ਿਆਦਾ ਮਾਇੰਡ ਫਰੈਸ਼ ਹੁੰਦਾ ਨਾ ਚੀਜ਼ਾਂ ਦੇਖ ਕੇ, ਤੁਹਾਡਾ ਮੂਡ ਚੇਂਜ ਹੋ ਜਾਂਦਾ ਬੇਸਿਕਲੀ, ਕਿ ਤੁਸੀਂ ਜਾ ਕੇ ਦੇਖਦੇ ਆ, ਘੁੰਮ ਕੇ ਆਉਂਦੇ ਆ ਚੀਜ਼ਾਂ। ਨਹੀਂ ਵੀ ਕੋਈ ਚੀਜ਼ ਲੈਣੀ ਤਾਂ ਵੀ ਆ ਜਾਈਦਾ ਵੀ ਦੇਖਦੇ ਆ ਜਾ ਕੇ, ਕਈ ਵਾਰੀ ਕੁਛ ਜੇ ਪਸੰਦ ਆ ਜਾਈਦਾ ਤਾਂ ਲੈ ਲਈਦਾ। ਤੇ ਮੋਸਟਲੀ ਇੱਥੋਂ ਹੀ ਜ਼ਿਆਦਾ ਚੀਜ਼ਾਂ, ਮੈਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਮੇਰੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ। ਤਾਂ ਇਹ ਹਰ ਇੱਕ ਸ਼ਹਿਰ ਦੇ ਵਿੱਚ ਹੁੰਦਾ ਹੀ ਹੁੰਦਾ, ਇਹਨੂੰ ਡਾਲਰਾਮਾ ਕਹਿੰਦੇ ਆ। ਹਰ ਇੱਕ ਛੋਟੀ ਤੋਂ ਛੋਟੀ ਚੀਜ਼ ਤੋਂ ਲੈ ਕੇ ਬਹੁਤ ਵਧੀਆ ਵਧੀਆ, ਮੈਨੂੰ ਲੱਗਦਾ ਕੋਈ ਚੀਜ਼ ਹੋਣੀ ਨਹੀਂ ਜਿਹੜੀ ਇੱਥੋਂ ਨਾ ਮਿਲਦੀ ਹੋਵੇ, ਜਿਹੜੀਆਂ ਜਿਹੜੀਆਂ ਸਾਨੂੰ ਜ਼ਰੂਰੀ ਚਾਹੀਦੀਆਂ ਹੁੰਦੀਆਂ ਨੇ। ਤੁਸੀਂ ਖੁਦ ਦੇਖ ਲਓ ਕਿੰਨੀ ਜ਼ਿਆਦਾ ਇੱਥੇ ਡਿਜ਼ਾਈਨਸ ਆ ਇਹਨਾਂ ਕੋਲ। ਆ ਜਿਵੇਂ ਕੱਚ ਦੇ ਡੱਬੇ ਆ ਇਹ, ਮੈਂ ਖੁਦ ਇਹ ਚੀਜ਼ਾਂ ਜ਼ਿਆਦਾ ਪ੍ਰੈਫਰ ਤਾਂ ਕਰਦੀ ਹਾਂ ਕਿਉਂਕਿ ਇਹ ਟਰਾਂਸਪੇਰੈਂਟ ਹੁੰਦੀਆਂ ਨੇ ਅਤੇ ਚੀਜ਼ ਪਾਈ ਤੁਹਾਨੂੰ ਦਿਖ ਜਾਂਦੀ ਹੈ, ਥੋੜ੍ਹਾ ਟਾਈਮ ਸੇਵ ਹੋ ਜਾਂਦਾ। ਸਾਰੀਆਂ ਚੀਜ਼ਾਂ ਤੁਹਾਨੂੰ ਆਹ ਦੇਖੋ, ਕੋਈ ਵੀ ਚੀਜ਼ ਪਾ ਕੇ ਰੱਖਣੀ ਆ ਨਾ ਤੁਸੀਂ, ਕੋਈ ਸੁੱਕੀ ਚੀਜ਼ ਪਾ ਕੇ ਜਾਂ ਅਚਾਰ ਵਗੈਰਾ, ਕੋਈ ਵੀ ਚੀਜ਼ ਜੋ ਵੀ ਤੁਹਾਨੂੰ ਪਸੰਦ ਆ, ਤਾਂ ਉਹ ਆਪਾਂ ਯੂਜ਼ ਕਰ ਸਕਦੇ ਹਾਂ। ਬਜਟ ਫਰੈਂਡਲੀ ਆ ਬੇਸਿਕਲੀ, ਮੇਰੇ ਕਹਿਣ ਦਾ ਮਤਲਬ ਆ। ਅਤੇ ਉਹੀ ਗੱਲ ਆ ਗਈ ਕਿ ਹਰ ਕਿਤੇ ਹਰ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਜ਼ਰੂਰੀ ਨਹੀਂ ਕਿ ਆਪਾਂ ਵੱਡੇ ਵੱਡੇ ਸਟੋਰਾਂ 'ਚ ਹੀ ਭੱਜਣਾ ਹੁੰਦਾ। ਮੈਨੂੰ ਕੋਈ ਖਾਸ ਫਰਕ ਤਾਂ ਲੱਗਦਾ ਨਹੀਂ ਹੈਗਾ। ਲੋਕੀ ਕਹਿ ਦਿੰਦੇ ਆ ਕਿ ਕੁਆਲਿਟੀ ਦਾ ਫਰਕ ਆ, ਇਹ ਆ, ਪਰ ਸਾਰੀ ਚੀਜ਼ ਵੀ ਮਿਲ ਜਾਂਦੀ ਹੈ, ਨਵੀਂ ਮਿਲਦੀ ਹੈ, ਵਧੀਆ ਮਿਲਦੀ ਹੈ ਅਤੇ ਤੁਹਾਡੇ ਬਜਟ ਦੇ ਵਿੱਚ ਵੀ ਹੁੰਦੀ ਹੈ। ਸੋ ਮੈਂ ਤਾਂ ਪ੍ਰੈਫਰ ਕਰਦੀ ਹੁੰਦੀ ਹਾਂ ਕਿ ਜੇ ਕੋਈ ਚੀਜ਼ ਚਾਹੀਦੀ ਆ ਤਾਂ ਇੱਥੋਂ ਹੀ ਦੇਖੀ ਜਾਵੇ। ਆ ਪਲੇਟਾਂ ਵਗੈਰਾ, ਜਿਹੜਾ ਹੈਗਾ ਕਿਚਨ ਦਾ ਸਮਾਨ ਆ, ਬਹੁਤ ਜ਼ਿਆਦਾ ਡਿਜ਼ਾਇਨ ਸੀ। ਜਿਵੇਂ ਕਿ ਤੁਸੀਂ ਪਹਿਲਾਂ ਦੇਖਿਆ ਸੀਗਾ ਉਹ ਬਲੈਕ ਵਾਲੀਆਂ, ਉਹ ਬਲੂ ਜਿਹੀਆਂ ਸੀਗੀਆਂ, ਉਹ ਮੈਨੂੰ ਬਹੁਤ ਜ਼ਿਆਦਾ ਪਸੰਦ ਆ ਡਿਜ਼ਾਇਨ। ਛੇ ਦਾ ਸੈੱਟ ਬਾਰਾਂ ਦਾ। ਆਹ ਪਲਾਸਟਿਕ ਵਾਲੀਆਂ ਕੌਲੀਆਂ ਆ ਗਈਆਂ। ਬਹੁਤ ਸੋਹਣੀ ਚੀਜ਼ਾਂ ਹੁੰਦੀਆਂ ਨੇ ਇੱਥੇ ਅਤੇ ਪ੍ਰਾਈਸ ਵੀ ਠੀਕ ਹੁੰਦਾ ਇਹਨਾਂ ਦਾ। ਆਹ ਵੀ ਸਾਰੀਆਂ ਜਿੱਦਾਂ ਬਾਸਕਟ ਵਗੈਰਾ ਆ ਗਈਆਂ, ਆਹ ਹੈ ਇੱਧਰ ਜਿੱਦਾਂ ਸਰਫ ਆ ਗਈ, ਲਿਕੁਇਡ ਆ ਗਈ, ਆਹ ਵੀ ਅੱਗੇ ਸਾਰਾ ਕਿਚਨ ਦਾ ਸਮਾਨ ਆ ਗਿਆ ਨਾ, ਟਾਈਡ ਵਗੈਰਾ। ਸੋ ਬਹੁਤ ਸਾਰੀਆਂ ਚੀਜ਼ਾਂ ਨੇ, ਤੁਸੀਂ ਖੁਦ ਹੀ ਦੇਖ ਲਿਓ ਵੀਡੀਓ ਦੇ ਵਿੱਚ ਕਿ ਕੋਈ ਚੀਜ਼ ਮੈਨੂੰ ਲੱਗਦਾ ਰਹੀ ਨਹੀਂ ਹੋਣੀ ਜਿਹੜੀ ਕਿ ਸਾਨੂੰ ਜਿਹੜੀ ਚਾਹੀਦੀ ਹੁੰਦੀ ਹੈ ਅਤੇ ਇੱਥੇ ਨਾ ਮਿਲੇ। ਅਤੇ ਉਹਦੇ ਵਿੱਚ ਵੀ ਅੱਗੇ ਡਿਜ਼ਾਇਨਸ ਬਹੁਤ ਸਾਰੀਆਂ ਨੇ, ਇਹ ਨਹੀਂ ਵੀ ਇੱਕ ਤਰ੍ਹਾਂ ਦੀ ਇੱਕ ਚੀਜ਼ ਹੀ ਮਿਲੂਗੀ। ਤੁਸੀਂ ਆਪਣੀ ਪ੍ਰੈਫਰੈਂਸ ਦੇ ਅਕੋਰਡਿੰਗ, ਹਰ ਇੱਕ ਦੀ ਆਪਣੀ ਪਸੰਦ ਹੁੰਦੀ ਹੈ, ਤਾਂ ਤੁਸੀਂ ਲੈ ਸਕਦੇ ਹੁੰਦੇ ਹੋ। ਸ਼ੁਰੂ ਸ਼ੁਰੂ ਦੇ ਵਿੱਚ ਵੀ ਜਦੋਂ ਪਤਾ ਲੱਗਦਾ ਬੰਦੇ ਨੂੰ ਵੀ ਹਾਂ ਇੱਥੇ ਇਹ ਸਟੋਰ ਹੈਗਾ, ਬਹੁਤ ਵਧੀਆ ਲੱਗਦਾ, ਸਾਰਾ ਸਮਾਨ ਇੱਥੋਂ ਲੈ ਲਈਦਾ ਅਤੇ ਸਾਰੇ ਆਉਂਦੇ ਆ ਇੱਥੇ ਮੋਸਟਲੀ। ਹੁਣ ਤੁਸੀਂ ਇਹ ਨਾ ਸੋਚਿਓ ਵੀ ਇੱਥੇ ਕੋਈ ਹੈ ਨਹੀਂ, ਕਿਉਂਕਿ ਮੈਂ ਕੰਮ ਤੋਂ ਸਿੱਧਾ ਹੀ ਇੱਥੇ ਹੀ ਆਈ ਸੀਗੀ ਮਾਰਨਿੰਗ। ਮੈਨੂੰ ਅੱਜ ਕੁਛ ਚਾਹੀਦਾ ਸੀਗਾ ਆਪਣੇ ਲਈ ਅਤੇ ਤਾਂ ਕਰਕੇ ਮੈਨੂੰ ਖਿਆਲ ਆ ਗਿਆ, ਮੈਂ ਕਿਹਾ ਚਲੋ ਤੁਹਾਡੇ ਲਈ ਵੀਡੀਓ ਵੀ ਬਣਾ ਦਿੰਦੇ ਹਾਂ। ਲਾਸਟ ਵਾਲੀ ਵੀਡੀਓ ਵੀ ਤੁਹਾਨੂੰ ਪਸੰਦ ਆਈ ਸੀਗੀ, ਤੁਹਾਡੇ ਚੋਂ ਕਈ ਭੈਣ ਭਰਾ ਪੁੱਛ ਵੀ ਰਹੇ ਸੀਗੇ ਉਹ ਵਾਲਾ ਸਟੋਰ ਕਿੱਥੇ ਆ। ਸੋ ਉਸ ਇਹਦਾ ਤਾਂ ਮੇਰੇ ਖਿਆਲ ਪਤਾ ਹੋਣਾ ਤੁਹਾਨੂੰ ਸਾਰਿਆਂ ਨੂੰ, ਇੱਥੇ ਜਿਹੜੇ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਹੈ ਸਾਰਿਆਂ ਨੂੰ। ਇਹ ਵਾਲਾ ਸਟੋਰ ਵੀ ਕਾਫੀ ਜ਼ਿਆਦਾ ਫੇਮਸ ਆ ਇਹ ਤਾਂ। ਅਤੇ ਆਹ ਅੱਗੇ ਟੇਪ, ਮੈਜ਼ਰਿੰਗ ਟੇਪ ਵਗੈਰਾ ਆ ਗਈਆਂ, ਗਲਵਜ਼ ਆ ਗਏ ਕੰਮ ਕਰਨ ਵਾਲੇ ਜਿਹੜੇ ਹੁੰਦੇ ਆ। ਅਤੇ ਇੱਕ ਤੁਹਾਨੂੰ ਮੈਂ ਨਾ ਸਭ ਤੋਂ ਜ਼ਿਆਦਾ ਇੰਟਰਸਟਿੰਗ ਚੀਜ਼ ਦਿਖਾਉਂਗੀ ਅਤੇ ਅੱਗੇ ਚੱਲ ਕੇ ਆਊਗੀ ਉਹ ਵੀਡੀਓ ਦੇ ਵਿੱਚ। ਜਿਵੇਂ ਇੱਥੇ ਕ੍ਰਿਸਮਸ ਦਾ ਡੇ ਆਉਂਦਾ ਹੈ, ਇੱਥੇ ਇੱਥੇ ਹੈਲੋਵੀਨ ਡੇ ਮਨਾਇਆ ਜਾਂਦਾ, ਭੂਤਾਂ ਦਾ ਦਿਨ ਹੈ ਨਾ। ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਆਹ ਇੱਥੇ ਲੋਕ ਵਗੈਰਾ ਆ ਗਏ, ਜਿੰਦੇ ਦੇਖੋ ਕਿੰਨੇ ਤਰ੍ਹਾਂ ਦੇ ਆ। ਆਹ ਚੀਜ਼ਾਂ ਮੈਂ ਬਹੁਤ ਜ਼ਿਆਦਾ ਲਾਈਕ ਕਰਦੀ ਹਾਂ, ਜਿਵੇਂ ਤੁਹਾਡੇ ਹੈ ਨਾ ਕੋਈ ਮਸ਼ੀਨਰੀ ਦਾ ਸਮਾਨ ਹੁੰਦਾ ਆਪਣਾ ਸਾਰਾ। ਆਹ ਮੈਟ ਵਗੈਰਾ ਆ ਗਏ, ਦੇਖੋ ਇਹਦੇ ਵਿੱਚ ਵੀ ਕਿੰਨੇ ਸਾਰੇ ਡਿਜ਼ਾਈਨਸ ਨੇ। ਇਹ ਸਾਰੇ ਦੋ ਡਾਲਰ, ਤਿੰਨ ਡਾਲਰ, ਚਾਰ ਡਾਲਰ ਐਵੇਂ ਹੁੰਦੇ ਆ। ਆਹ ਬਲਬ ਆ ਗਏ। ਅਤੇ ਇੱਕ ਤੁਹਾਨੂੰ ਮੈਂ ਜ਼ਰੂਰੀ ਗੱਲ ਦੱਸਾਂ, ਜਦੋਂ ਇੱਥੇ ਕੋਈ ਪਾਰਟੀ ਹੁੰਦੀ ਆ, ਕਿਸੇ ਬੱਚੇ ਦਾ ਬਰਥਡੇ ਹੁੰਦਾ, ਕੋਈ ਵੀ ਸੈਲੀਬ੍ਰੇਸ਼ਨ ਹੁੰਦੀ ਹੈ, ਸਾਰੇ ਇੱਥੋਂ ਹੀ ਸਮਾਨ ਲੈ ਕੇ ਜਾਂਦੇ ਆ। ਨਾਲੇ ਤਾਂ ਸਸਤਾ ਪੈ ਜਾਂਦਾ ਅਤੇ ਨਾਲੇ ਉਹਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ, ਡਿਜ਼ਾਇਨਸ ਬਹੁਤ ਜ਼ਿਆਦਾ ਹੁੰਦੇ ਆ ਉਹਦੇ ਵਿੱਚ।
ਡੈਕੋਰੇਸ਼ਨ ਦਾ ਸਮਾਨ ਬਹੁਤ ਆ ਇਹਨਾਂ ਕੋਲ, ਅਲੱਗ-ਅਲੱਗ ਆਇਲਾਂ ਬਣੀਆਂ ਹੋਈਆਂ ਨੇ। ਆਹ ਸਾਰਾ ਸ਼ੈਂਪੂ ਵਗੈਰਾ ਆ ਗਿਆ, ਇੱਧਰ ਪੇਸਟ ਆ ਗਈ, ਦੇਖੋ ਇਹ ਵੀ ਕਿੰਨੇ ਤਰ੍ਹਾਂ ਦੀ ਆ। ਸੋ ਤੁਹਾਨੂੰ ਜਿਹੜੀ ਤੁਹਾਨੂੰ ਪਸੰਦ ਆ, ਤੁਸੀਂ ਉਹ ਲੈ ਸਕਦੇ ਹੁੰਦੇ ਹੋ। ਸੋ ਸਾਰਾ ਬਹੁਤ ਜ਼ਿਆਦਾ ਸਮਾਨ ਆ। ਇੱਕ ਦੋ ਆਇਲਾਂ ਰਹਿ ਗਈਆਂ because ਉਹਦੇ ਵਿੱਚ ਉਹ ਕੰਮ ਕਰ ਰਹੇ ਸੀਗੇ ਇਹਨਾਂ ਦੇ ਇੰਪਲੋਇਰ, ਤਾਂ ਕਰਕੇ ਮੈਂ ਵੀਡੀਓ ਬਣਾਉਣੀ ਥੋੜ੍ਹੀ ਸਹੀ ਜਿਹੀ ਨਹੀਂ ਲੱਗੀ ਮੈਨੂੰ, ਤਾਂ ਮੈਂ ਉਹ ਛੱਡਤੀ ਆਇਲ। ਅਤੇ ਬਟ ਤੁਹਾਨੂੰ ਆਈਡੀਆ ਤਾਂ ਹੋ ਹੀ ਜਾਊਗਾ ਦੇਖ ਕੇ ਸਾਰੀਆਂ। ਆਹ ਦੇਖੋ ਕਿੰਨੀ ਜ਼ਿਆਦਾ ਕਿਊਟ ਆ, ਨਿੱਕੂ ਜੇ ਬਿਲਕੁਲ ਛੋਟੇ ਬੇਬੀ ਦੀ ਸੌਕਸ ਵਗੈਰਾ ਸੀਗੀਆਂ। ਇਹ 'ਚ ਵੀ ਬਹੁਤ ਜ਼ਿਆਦਾ ਡਿਜ਼ਾਈਨ, ਜਿਵੇਂ ਹੁਣ ਅੱਗੇ ਸਰਦੀ ਆ ਰਹੀ ਆ ਨਾ, ਆਹ ਦੇਖੋ ਕਿੰਨਾ ਜ਼ਿਆਦਾ ਪੇਅਰ ਹੁੰਦਾ ਵਾ, ਛੇ ਦਾ ਸੈੱਟ, ਬਾਰਾਂ ਦਾ, ਕਾਫੀ ਹੁੰਦੀਆਂ ਨੇ। ਆਹ ਅੱਗੇ ਆਇਲ ਵਗੈਰਾ ਆ ਗਿਆ ਜੌਨਸਨ ਬੇਬੀ ਬੱਚਿਆਂ ਦਾ। ਆਹ ਸਾਰਾ ਛੋਟਾ ਛੋਟਾ ਸਮਾਨ ਆ ਗਿਆ ਇੱਧਰ। ਅਤੇ ਆਹ ਦੇਖੋ ਤੁਸੀਂ, ਜ ਆਹ ਚੀਜ਼ ਬੜੀ ਪਿਆਰੀ ਲੱਗਦੀ ਹੈ, ਕਿਉਂਕਿ ਇੱਥੇ ਕਿਹੜਾ ਅੰਦਰ ਮਿੱਟੀ ਘੱਟਾ ਹੁੰਦਾ ਨਾ, ਸੋ ਅੰਦਰ ਸਾਰੇ ਐਵੇਂ ਦੇ ਜਿਹੜੇ ਹੈਗੇ ਆ ਪੈਰਾਂ ਦੇ ਵਿੱਚ ਪਾਉਂਦੇ ਆ, ਜਰਾਬਾਂ ਵਾਂਗੂ ਬਣੇ ਹੁੰਦੇ ਆ ਇਹ ਵੈਸੇ, ਅਤੇ ਵਧੀਆ ਰਹਿੰਦਾ ਅੰਦਰ, ਸਹੀ ਰਹਿੰਦਾ। ਇਹਦੇ ਵਿੱਚ ਵੀ ਦੇਖ ਲਓ ਤੁਸੀਂ ਕਿੰਨੇ ਜ਼ਿਆਦਾ ਡਿਜ਼ਾਈਨ ਨੇ ਨਾ, ਚੱਪਲ ਵਾਂਗੂ ਬਣਿਆ ਹੋਇਆ, ਸ਼ੂ ਵਾਂਗੂ ਬਣਿਆ ਹੋਇਆ, ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ। ਆਹ ਅੱਗੇ ਫੇਰ ਆਹ ਵੱਡਿਆਂ ਦੀਆਂ ਆ ਗਈਆਂ ਸੌਕਸ ਵਗੈਰਾ। ਅਨਲਿਮਟਿਡ ਹੁੰਦੇ ਨੇ ਡਿਜ਼ਾਈਨਸ ਇਹਨਾਂ ਕੋਲ। ਤੁਸੀਂ ਹਲਕੀ ਜੁਰਾਬਾਂ ਲੈਣੀਆਂ ਨੇ, ਘੱਟ ਠੰਡ ਵਾਲੀਆਂ ਲੈਣੀਆਂ ਨੇ, ਮਤਲਬ ਕਿ ਕਾਫੀ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਆਹ ਇੱਧਰ ਲੇਡੀਜ਼ ਦਾ ਸਮਾਨ ਆ ਗਿਆ, ਹੇਅਰ ਐਕਸੈਸਰੀਜ਼ ਆ ਗਈ, ਨੇਲ ਪੇਂਟ ਆ ਗਈਆਂ, ਮੇਕਅਪ ਦਾ ਸਮਾਨ ਆ ਗਿਆ। ਬਹੁਤ ਸੋਹਣਾ ਸਟੋਰ ਲੱਗਦਾ ਮੈਨੂੰ ਇਹ, ਮੇਰਾ ਫੇਵਰੇਟ ਆ। ਆਹ ਇੱਧਰ ਹੈਂਗਰ ਵਗੈਰਾ ਆ ਗਏ ਸਾਰਾ, ਮਤਲਬ ਕਿ ਉਹ ਕਿਹੜੀ ਚੀਜ਼ ਹੈ ਜਿਹੜੀ ਇੱਥੋਂ ਮਿਲਦੀ ਨਹੀਂ ਹੈਗੀ। ਆਹ ਦੇਖੋ ਇੱਧਰ ਫੇਰ ਬਾਸਕਟ, ਆਹ ਬਕਟ ਆ ਗਈਆਂ, ਜਿਵੇਂ ਤੁਸੀਂ ਪੋਟ ਵਗੈਰਾ ਬਣਾਉਣਾ। ਆਹ ਕੈਂਡੀਆਂ ਆ ਗਈਆਂ ਸਾਰੀਆਂ। ਦੂਜੀ ਆਇਲ ਦੇ ਵਿੱਚ ਵੀ ਸਾਰੀਆਂ ਇਹੀ ਚੀਜ਼ਾਂ ਨੇ, ਚੋਕਲੇਟਸ ਵਗੈਰਾ। ਈਵਨ ਕਿ ਜਦੋਂ ਇੰਡੀਆ ਸਮਾਨ ਭੇਜਣਾ ਹੁੰਦਾ ਕਿਸੇ ਨੇ, ਉਦੋਂ ਵੀ ਸਾਰੇ ਇੱਥੋਂ ਹੀ, ਜ਼ਿਆਦਾਤਰ ਇੱਥੋਂ ਵੀ ਭੇਜਦੇ ਆ ਕੈਂਡੀਆਂ ਵਗੈਰਾ। ਮੈਂ ਖੁਦ ਲੈ ਕੇ ਗਈ ਸੀਗੀ ਮੇਰੇ ਬੇਟੇ ਲਈ ਅਤੇ ਉਹਨੂੰ ਬਹੁਤ ਜ਼ਿਆਦਾ ਪਸੰਦ ਆਈਆਂ ਸੀਗੀਆਂ, ਬਹੁਤ ਤਰ੍ਹਾਂ ਦੀਆਂ ਸੀਗੀਆਂ, ਟੇਸਟ ਵੀ ਵਧੀਆ ਹੁੰਦਾ। ਮੈਨੂੰ ਨਹੀਂ ਪਤਾ ਕਿਉਂ ਕਈ ਲੋਕ ਕਹਿੰਦੇ ਆ ਕਿ ਟੇਸਟ ਦਾ ਫਰਕ ਹੁੰਦਾ ਚੀਜ਼ ਦਾ, ਮੈਨੂੰ ਤਾਂ ਲੱਗਿਆ ਨਹੀਂ ਆ ਕੋਈ ਖਾਸ ਫਰਕ। ਸੋ ਕਈ ਚੀਜ਼ਾਂ ਦਾ ਹੁੰਦਾ ਵੀ ਹੋਊਗਾ, ਪਰ ਮੋਸਟਲੀ ਠੀਕ ਹੁੰਦੀਆਂ ਨੇ, ਉਹੀ ਸੇਮ ਹੀ ਚੀਜ਼ ਹੁੰਦੀ ਹੈ। ਆਹ ਅੱਗੇ ਸਾਰੇ ਬਿਸਕਟ ਵਗੈਰਾ ਆ ਗਏ। ਆਹ ਦੇਖ ਲਓ, ਇਹਦੇ 'ਚ ਵੀ ਕਾਫੀ ਚੀਜ਼ਾਂ ਨੇ। ਅਤੇ ਇੱਕ ਚੀਜ਼ ਇਹ ਹੁੰਦੀ ਹੈ, ਜਿਵੇਂ ਮੈਂ ਤੁਹਾਨੂੰ ਉਹ ਵਾਲੀ ਵੀਡੀਓ 'ਚ ਵੀ ਆਪਾਂ ਡਿਸਕਸ ਕੀਤਾ ਸੀ, ਜਦੋਂ ਆਪਾਂ ਐਵੇਂ ਦੇਖਦੇ ਨਾ, ਆਪਾਂ ਨੂੰ ਲੱਗਦਾ ਹੁੰਦਾ ਕਿ ਸਸਤਾ ਸਟੋਰ ਆ, ਪਰ ਆਪਾਂ ਸਸਤੇ ਦੇ ਚੱਕਰ 'ਚ ਚੀਜ਼ਾਂ ਲੈ ਲੈਂਦੇ ਅਤੇ ਬਿੱਲ ਇੱਥੇ ਵੀ ਬਹੁਤ ਬਣ ਜਾਂਦਾ। ਆਹ ਦੇਖੋ ਇੱਥੇ ਆਹ ਫੋਟੋ ਫਰੇਮ ਨੇ, ਆਹ ਬਹੁਤ ਸੋਹਣੀ ਚੀਜ਼ਾਂ ਨੇ। ਆਹ ਇੰਡੀਆ ਵਾਲੀਆਂ ਰੀਲਾਂ, ਉੱਨ, ਪਰ ਇਹ ਰੀਲਾਂ ਇੰਨੀਆਂ ਕਾਮਯਾਬ ਨਹੀਂ ਹੁੰਦੀਆਂ ਹੈਗੀਆਂ, ਇਹਦਾ ਧਾਗਾ ਬਹੁਤ ਜ਼ਿਆਦਾ ਹਲਕਾ ਹੁੰਦਾ, ਕੱਚਾ ਜਿਹਾ ਹੁੰਦਾ। ਆਹ ਵੀ ਉੱਨ ਆ।
ਸੋ ਚੀਜ਼ ਇਹ ਸਾਰੀ ਲਿਆ ਕੇ ਰੱਖਦੇ ਆ। ਐਵੇਂ ਨਹੀਂ ਹੋਊਗਾ ਕਿ ਤੁਸੀਂ ਜੇ ਸਟੋਰ 'ਤੇ ਆ ਗਏ ਤਾਂ ਤੁਹਾਨੂੰ ਨਿਰਾਸ਼ ਹੋ ਕੇ ਮੁੜਨਾ ਪਊਗਾ ਜਾਂ ਤੁਹਾਨੂੰ ਇੱਥੋਂ ਉਹ ਚੀਜ਼ ਕੋਈ ਮਿਲੂਗੀ ਨਹੀਂ ਜਿਹੜੀ ਤੁਹਾਨੂੰ ਚਾਹੀਦੀ ਆ। ਆਹ ਕਲਰਸ ਵਗੈਰਾ ਆ ਗਏ। ਸੋ ਕਿਵੇਂ ਦੀ ਲੱਗੀ ਵੀਡੀਓ? ਅੱਜ ਦਾ ਵਲੌਗ ਹੀ ਸੀਗਾ ਇਹ ਕਾਈਂਡ ਆਫ, ਜ਼ਰੂਰ ਦੱਸਿਓ ਤੇ thank you so ਮੱਚ ਤੁਹਾਡਾ ਸਾਰਿਆਂ ਦਾ, ਜੇ ਤੁਸੀਂ ਐਂਡ ਤੱਕ ਵੀਡੀਓ ਨੂੰ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਪਹਿਲੀ ਵਾਰ ਆਏ ਹੋ।